ਪੰਜਾਬ ਦੇ ਝੋਨੇ ਦੀ ਪਰਾਲੀ ਦੇ ਵਿਵਾਦ ਮਗਰੋਂ ਹੁਣ ਪੰਜਾਬ ਦੇ ਚੌਲਾਂ ਉੱਤੇ ਵੀ ਵੱਡੀ ਤੇ ਖਤਰਨਾਕ ਉਂਗਲ ਉੱਠ ਗਈ ਹੈ ਤੇ ਇਹ ਮਾਮਲਾ ਹੁਣ ਇੰਨਾ ਸ਼ੱਕ ਦੇ ਘੇਰੇ 'ਚ ਆ ਗਿਆ ਹੈ ਕਿ ਐਫ ਸੀ ਆਈ ਨੇ ਸਪੈਸ਼ਲ ਟੀਮਾਂ ਗਠਿਤ ਕਰ ਦਿੱਤੀਆਂ ਨੇ। ਅਜਿਹਾ ਕਿਉਂ? ਅਸਲ 'ਚ ਚੌਲਾਂ ਦਾ ਇਹ ਮਸਲਾ ਹੈ ਕੀ? ਤੇ ਉਧਰ ਪੰਜਾਬ ਦੇ ਮੁੱਖ ਸਕੱਤਰ ਨੂੰ ਹੇਠਲੇ ਆਪਣੇ ਹੀ ਉੱਚ ਅਧਿਕਾਰੀਆਂ ਨੂੰ ਇੱਕ ਪੱਤਰ ਲਿਖਣ ਲਈ ਮਜਬੂਰ ਹੋਣਾ ਪਿਆ। ਆਖਰ ਕਿਉਂ? ਅਜਿਹੇ ਦੋਵੇਂ ਮਸਲਿਆਂ ਉੱਤੇ ਅੱਜ ਦੇ ਇਸ ਮੀਡੀਆ ਸਰਦਲ ਪ੍ਰੋਗਰਾਮ ਦੇ ਵਿੱਚ ਸਾਡੇ ਨਾਲ ਜੁੜੇ ਨੇ ਉੱਘੇ ਪੱਤਰਕਾਰ ਤੇ ਰਾਜਸੀ ਮਾਹਰ ਸਰਦਾਰ ਕਰਮਜੀਤ ਸਿੰਘ ਚੀਲਾ ਜੀ। ਸੋ ਚੀਲਾ ਸਾਹਿਬ, ਸਭ ਤੋਂ ਪਹਿਲਾਂ ਚੈਨਲ e-Mission Punjabi ਨੂੰ ਤੁਹਾਡਾ ਸਵਾਗਤ, welcome ਜੀ।
ਬਹੁਤ ਬਹੁਤ ਧੰਨਵਾਦ ਭਿੰਡਰ ਸਾਹਿਬ।
ਚੀਲਾ ਸਾਹਿਬ, ਚੌਲਾਂ ਦਾ ਮਾਮਲਾ ਹਾਲਾਂਕਿ ਆਪਾਂ ਪਿਛਲੇ ਕਈ ਐਪੀਸੋਡ ਦੇ ਵਿੱਚ ਹੀ ਉਠਾਇਆ ਹੈ, ਹੁਣ ਹੋਰ ਇੱਕ ਖਤਰਨਾਕ ਤੇ ਕਹਿਣ ਦਾ ਭਾਵ ਕਿ ਵੱਡੀ ਉਂਗਲ ਉੱਠੀ ਹੈ ਪੰਜਾਬ ਦੇ ਚੌਲਾਂ ਉੱਤੇ, ਇਹ ਕੀ ਹੈ ਮਸਲਾ ਜੀ?
ਭਿੰਡਰ ਸਾਹਿਬ, ਜੇ ਮੈਂ ਇੱਕ ਇਹਨੂੰ ਇੱਕ ਵਾਕ ਚ ਬਿਆਨ ਕਰਨਾ ਹੋਵੇ ਤਾਂ ਕੇਂਦਰ ਪੰਜਾਬੀਆਂ ਨੂੰ ਕਹਿ ਰਿਹਾ ਹੈ ਕਿ ਪੰਜਾਬ ਦੇ ਕਿਸਾਨੋਂ ਝੋਨਾ ਬੀਜਣ ਤੋਂ ਹਟ ਜਾਓ, ਅਸੀਂ ਤੁਹਾਡਾ ਨਹੀਂ ਝੋਨਾ ਚੁੱਕਣਾ।
ਜੀ, ਓਕੇ ਜੀ।
ਕੇਂਦਰ ਸਰਕਾਰ ਪੰਜਾਬ ਦਾ ਝੋਨਾ ਚੁੱਕਣ ਤੋਂ ਦੌੜਨ ਦੀ ਤਾਕ 'ਚ ਹੈ, ਦੌੜਨ ਦੀ ਫਰਾਕ 'ਚ ਹੈ।
ਕਹਿਣ ਦਾ ਭਾਵ ਕਿ ਕੇਂਦਰ ਦੀ ਨੀਅਤ ਸਮਝਣ ਦੀ ਲੋੜ ਹੈ ਪੰਜਾਬ ਦੇ ਲੋਕਾਂ ਨੂੰ।
ਬਿਲਕੁਲ ਜੀ, ਇਹ ਉਹਨਾਂ ਨੇ ਚਿੱਟੇ ਦਿਨ ਵਾਂਗ ਇਹ ਜਿਹੜਾ ਦਿਖਾਇਆ ਜਾ ਰਿਹਾ ਸਾਨੂੰ ਠੂਠਾ ਹੈ ਇੱਕ ਕਿਸਮ ਦਾ ਇਹ ਕਿ ਭਾਈ ਆਪਣਾ ਪ੍ਰਬੰਧ ਹੁਣ ਕਰ ਲਓ ਆਪ ਝੋਨਾ ਛੱਡਣ ਦਾ, ਸਾਡੇ ਕੋਲ ਨਹੀਂ ਰਹੀ ਖਰੀਦਣ ਦੀ ਸਮਰੱਥਾ।
ਜੀ, ਜੀ, ਓਕੇ
ਭਿੰਡਰ ਸਾਹਿਬ, ਇਹੀਓ ਚੌਲ ਨੇ, ਉਹੀਓ ਪੰਜਾਬ ਦੀ ਧਰਤੀ ਹੈ, ਉਹੀਓ ਸੈਲਰ ਨੇ, ਸਾਰਾ ਕੁਝ ਉਹੀਓ ਹੈ।
ਜੀ।
ਜਦੋਂ ਤੱਕ ਲੋੜ ਸੀ ਪੰਜਾਬ ਦੇ ਚੌਲ ਦੀ ਕੇਂਦਰ ਨੂੰ, ਉਦੋਂ ਤੱਕ ਉਹਦਾ ਮਿਆਰ ਵੀ ਠੀਕ ਸੀ, ਉਹਦੀ ਗੁਣਵੱਤਾ ਵੀ ਠੀਕ ਸੀ, ਉਹਦੇ ਸੈਂਪਲ ਵੀ ਫੇਲ ਨਹੀਂ ਹੁੰਦੇ ਸੀ, ਉਹਦੀ ਚੁੱਕ ਚੁਕਾਈ ਢੋ ਢੁਆਈ ਵੀ ਸਮੇਂ ਸਿਰ ਹੁੰਦੀ ਸੀ ਤੇ ਅਦਾਇਗੀ ਵੀ ਸਮੇਂ ਸਿਰ ਹੁੰਦੀ ਸੀ।
ਹੂੰ ਜੀ, ਹੂੰ, ਹੂੰ ਜੀ,
ਤੇ ਅੱਜ ਕਿਉਂਕਿ ਬਹੁਤ ਸਾਰੇ ਜਿਹੜੇ ਸਟੇਟ ਨੇ ਹੁਣ ਚੌਲ ਪੈਦਾ ਹੋ ਰਿਹਾ, ਝੋਨਾ ਲੱਗਦਾ ਹੈ ਭਾਰਤ ਦੇ ਬਹੁਤ ਸਾਰੇ ਸਟੇਟਾਂ 'ਚ, ਤੇ ਭਾਰਤ ਕੋਲ ਚੌਲ ਬਹੁਤ ਪਏ ਨੇ, ਭੰਡਾਰ ਭਰੇ ਪਏ ਨੇ।
ਹੂੰ, ਹੂੰ ਜੀ, ਹੂੰ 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 ਜੀ।
ਤੇ ਕਿਉਂਕਿ ਪੰਜਾਬ ਦੇ ਕਿਸਾਨ ਤੋਂ ਉਹਨਾਂ ਨੂੰ ਜਿਹੜਾ ਕੇਂਦਰ ਹੈ ਐਮ ਐਸ ਪੀ ਰਾਹੀਂ ਉਹਨਾਂ ਨੂੰ ਝੋਨਾ ਖਰੀਦਣਾ ਪੈਂਦਾ ਹੈ ਕਾਨੂੰਨੀ ਤੌਰ ਤੇ ਐਮ ਐਸ ਪੀ ਦਿੱਤੀ ਹੋਈ ਹੈ ਪੰਜਾਬ ਤੇ ਹਰਿਆਣਾ ਤੇ ਕੁਝ ਹੋਰ ਛੋਟੇ-ਮੋਟੇ ਸੂਬਿਆਂ ਨੂੰ ਜਿਹੜੇ ਇੱਕ ਦੋ ਹੈਗੇ ਨੇ, ਉੱਤਰੀ ਜਿਹੜਾ ਉੱਤਰ ਪ੍ਰਦੇਸ਼ ਦਾ ਉੱਤਰੀ ਖੇਤਰ ਹੈ ਉਹਨੂੰ।
ਜੀ, ਹੂੰ ਹੂੰ ਜੀ,
ਪਰ ਜਿਹੜਾ ਹੁਣ ਇਵੇਂ ਲੱਗ ਰਿਹਾ ਹੈ ਕਿ ਕੇਂਦਰ ਨੂੰ ਰੜਕ ਰਿਹਾ ਹੈ ਪੰਜਾਬ, ਭਾਵੇਂ ਉਹ ਪੰਜਾਬ ਦੇ ਕਿਸਾਨਾਂ ਨਾਲ ਕੋਈ ਈਰਖਾਵਾਦੀ ਨੀਤੀ ਤਹਿਤ ਅਜਿਹਾ ਕਰ ਰਹੇ ਨੇ, ਕਿਉਂਕਿ ਪੰਜਾਬ ਦੇ ਕਿਸਾਨ ਨੇ ਲੰਮਾ ਸੰਘਰਸ਼ ਲੜ ਕੇ ਤਿੰਨ ਜਿਹੜੇ ਕਾਨੂੰਨ ਤੇ ਬਣਾਏ ਸੀ ਕੇਂਦਰ ਨੇ, ਵਾਪਸ ਕਰਨ ਲਈ ਕੇਂਦਰ ਨੂੰ ਮਜਬੂਰ ਕੀਤਾ।
ਜੀ, ਹੂੰ।
ਤੇ ਪੰਜਾਬ ਦਾ ਕਿਸਾਨ ਹੀ ਸੀ ਜਿਸ ਨੇ ਉਸ ਉਸ ਮੋਰਚੇ ਦੀ ਅਗਵਾਈ ਕੀਤੀ ਜਿਹੜਾ ਇੱਕ ਲਾ ਮਿਸਾਲ ਤੇ ਸੰਸਾਰ ਪ੍ਰਸਿੱਧ ਹੋ ਨਿਬੜਿਆ ਸੀ, ਤੇ ਸੰਸਾਰ ਪੱਧਰ ਤੇ ਵੱਖ-ਵੱਖ ਦੂਜੇ ਦੇਸ਼ਾਂ ਵੱਲੋਂ ਵੀ ਮਾਨਤਾ ਦਿੱਤੀ ਗਈ ਸੀ ਉਸ ਕਿਸਾਨਾਂ ਦੇ ਸੰਘਰਸ਼ ਨੂੰ।
ਹੂੰ ਜੀ। ਹੂੰ ਹੂੰ
ਥਾਂ ਥਾਂ ਮੁਜ਼ਾਹਰੇ ਧਰਨੇ ਲੱਗੇ ਸੀ ਉਹਦੀ ਹਮਾਇਤ 'ਚ।
ਜੀ।
ਇੱਕ ਤਾਂ ਉਹਦਾ ਬਦਲਾ ਲੈਣਾ ਚਾਹ ਰਹੀ ਹੈ ਕੇਂਦਰ ਸਰਕਾਰ।
ਜੀ।
ਦੂਜਾ ਇਹ ਹੈ ਕਿ ਉਹਨਾਂ ਨੂੰ ਇਵੇਂ ਲੱਗਦਾ ਕਿ ਆਰਥਿਕ ਤੌਰ ਤੇ ਜਿਹੜਾ ਸਾਨੂੰ ਬਹੁਤ ਪੈਸੇ ਦੇਣੇ ਪੈ ਰਹੇ ਨੇ, ਕੇਂਦਰ ਨੂੰ ਇਵੇਂ ਲੱਗਦਾ ਹੈ ਵੀ ਇਸ ਕਰਕੇ ਐਮ ਐਸ ਪੀ ਦੇਣ ਤੋਂ ਦੌੜਨ ਦਾ ਕੋਈ ਨਾ ਕੋਈ ਤਰੀਕਾ ਲੱਭੋ, ਤੇ ਇਹ ਤਰੀਕਾ ਹੀ ਹੈ ਭਿੰਡਰ ਸਾਹਿਬ।
ਜੀ।
ਤੁਸੀਂ ਜਦੋਂ ਪੰਜਾਬ ਚੋਂ ਚੌਲ ਨਹੀਂ ਚੁੱਕੋਗੇ, ਪੰਜਾਬ ਦੇ ਚੌਲ ਨੂੰ ਤਰ੍ਹਾਂ ਤਰ੍ਹਾਂ ਦੀਆਂ ਕਸਵੱਟੀਆਂ ਚੋਂ ਪਰਖ ਪਰਖ ਕੇ ਉਹਦੇ ਤੇ ਇੱਕ ਕਿਸਮ ਦੇ ਬਦਨਾਮੀ ਦੇ ਟਿੱਕੇ ਲਗਾ ਦੋਗੇ ਜਾਂ ਉਹਨੂੰ ਗੈਰ ਮਿਆਰੀ ਘੋਸ਼ਿਤ ਕਰਨ ਲਈ ਕੋਈ ਕਸਰ ਨਹੀਂ ਛੱਡੋਗੇ, ਤੇ ਜਦੋਂ ਪੰਜਾਬ ਦਾ ਚੌਲ ਨਹੀਂ ਬਾਹਰ ਜਾਊਗਾ ਤਾਂ ਸੈਲਰ ਮਾਲਕ ਝੋਨਾ ਨਹੀਂ ਚੁੱਕਣਗੇ।
ਹੂੰ ਜੀ।
ਜਦੋਂ ਉਹਨਾਂ ਦਾ ਚੌਲ ਨਹੀਂ ਵਿਕਣਾ, ਚੌਲ ਨੂੰ ਗੈਰ ਮਿਆਰੀ ਘੋਸ਼ਿਤ ਕਰਕੇ ਚੁੱਕਣਾ ਹੀ ਨਹੀਂ ਕਿਸੇ ਨੇ, ਤੇ ਫਿਰ ਉਹ ਕਿਉਂ ਸੈਲਰ ਮਾਲਕ ਰਿਸਕ ਲਊਗਾ ਜੀ?
ਹੂੰ ਜੀ ਬਿਲਕੁਲ।
ਜੇ ਸੈਲਰ ਮਾਲਕ ਮੰਡੀਆਂ ਚੋਂ ਝੋਨਾ ਨਹੀਂ ਚੁੱਕੂਗਾ ਤਾਂ ਝੋਨਾ ਨਹੀਂ ਵਿਕੂਗਾ ਪੰਜਾਬ ਦਾ, ਕਿਉਂਕਿ ਸੈਲਰ ਜਦੋਂ ਤੱਕ ਸੈਲਰ ਮਾਲਕ ਝੋਨਾ ਨਹੀਂ ਚੁੱਕਦਾ ਪੰਜਾਬ ਝੋਨੇ ਦੀ ਖਰੀਦ ਹੀ ਨਹੀਂ ਹੁੰਦੀ।
ਹੂੰ ਹੂੰ ਜੀ ਜੀ।
ਤੇ ਜੇ ਖਰੀਦ ਨਹੀਂ ਹੋਊਗੀ ਤੇ ਫਿਰ ਕਿਸਾਨ ਕੀ ਕਰ ਸਕਦਾ ਜੀ ਉੱਥੇ? ਫਿਰ ਕਿਸਾਨ ਫਿਰ ਕਿਸਾਨ ਉੱਥੇ ਲਗਾਤਾਰ ਮੰਡੀਆਂ 'ਚ ਬੈਠਿਆ ਰਹੇਗਾ ਜਾਂ ਸੜਕਾਂ ਤੇ ਉਤਰੇਗਾ।
ਜੀ।
ਇਸ ਕਰਕੇ ਜਿਹੜਾ ਕੇਂਦਰ ਲਗਾਤਾਰ ਇੱਕ ਤੋਂ ਬਾਅਦ ਇੱਕ, ਦੇਖੋ ਪਹਿਲਾਂ ਇਹਨਾਂ ਨੇ ਨਾਗਾਲੈਂਡ, ਕਰਨਾਟਕ ਤੇ ਅਰੁਣਾਚਲ ਪ੍ਰਦੇਸ਼ 'ਚ ਕਿਹਾ ਵੀ ਸੈਂਪਲ ਫੇਲ ਹੋ ਗਏ ਪੰਜਾਬ ਦੇ ਆਏ ਜਿਹੜੇ ਚੌਲ ਆਏ ਸੀ।
ਜੀ। ਜੀ।
ਇਹ ਵੀ ਕਿਹਾ ਗਿਆ ਕਿ ਬਹੁਤ ਇਹਨਾਂ ਦੀ ਗੁਣਵੱਤਾ ਘੱਟ ਹੈ ਜੀ, ਇਹ ਬਹੁਤ ਗੈਰ ਮਿਆਰੀ ਨੇ, ਮਨੁੱਖੀ ਸਿਹਤ ਦੇ ਯੋਗ ਹੀ ਨਹੀਂ ਖਾਣੇ।
ਜੀ ਜੀ ਜੀ।
ਤੇ ਹੁਣ ਇੱਕ ਭਿੰਡਰ ਸਾਹਿਬ ਨਵਾਂ ਨਵੀਂ ਹੋਰ ਇੱਕ ਕਿਸਮ ਦਾ ਇਹ ਸੈਲਰ ਸਨਅਤ ਨੂੰ ਇਹ ਸਮਝ ਲਓ ਵੀ ਇੱਕ ਨਵੀਂ ਚੱਕੀ ਚੋਂ ਪੀਸ ਕੇ ਲੰਘਾਉਣ ਵਾਲੀ ਗੱਲ ਹੈ।
ਓਕੇ।
ਜਦੋਂ ਤੁਹਾਡੇ ਅਧਿਕਾਰੀ ਬਲਾਕ ਪੱਧਰ ਤੇ ਐਫ ਸੀ ਆਈ ਖੁਦ ਗੁਣਵੱਤਾ ਚੈੱਕ ਕਰਦੀ ਹੈ ਚੌਲਾਂ ਦਾ, ਹੁਣ ਉਹਨਾਂ ਨੇ ਇੱਕ ਉਹਨਾਂ ਦੇ ਉੱਪਰ ਹੋਰ ਟੀਮਾਂ ਬਣਾ ਦਿੱਤੀਆਂ, ਸਪੈਸ਼ਲ ਟੀਮਾਂ ਦਾ ਗਠਨ ਕੀਤਾ।
ਹੂੰ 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 ਹੂੰ
ਉਹ ਕਹਿੰਦੇ ਦੂਹਰੀ ਚੈਕਿੰਗ ਹੋਊਗੀ ਜੀ ਹੁਣ ਚੌਲਾਂ ਦੀ, ਪਹਿਲਾਂ ਇੱਕ ਥਾਂ ਤੇ ਹੋਈ ਹੈ, ਫਿਰ ਦੂਜੀ ਥਾਂ ਤੇ ਹੋਊਗੀ।
ਓਕੇ।
ਤੇ ਜਿਹੜੇ ਸੈਂਪਲ ਕਿਵੇਂ ਪਾਸ ਹੁੰਦੇ ਨੇ, ਕੀ ਕੀ, ਫਿਰ ਭਾਵੇਂ ਜਿੰਨੀ ਮਰਜ਼ੀ ਕੋਸ਼ਿਸ਼ ਕਰ ਲਓ ਤੇ ਕਿਸੇ ਦਾ ਪੂਰਾ ਪੂਰਾ ਠੀਕ ਹੋਵੇ ਤਾਂ ਵੀ ਆਪਾਂ ਦੇਖਦੇ ਹੀ ਹਾਂ ਕਿ ਸੈਂਪਲਾਂ ਦੀ ਤੇ ਪਾਸਿੰਗ ਕਿਵੇਂ ਹੁੰਦੀ ਹੈ, ਆਪਣਾ ਸਿਸਟਮ ਕਿਹੋ ਜਿਹਾ ਹੈ।
ਹੂੰ ਹੂੰ ਜੀ।
ਆਰਥਿਕ ਤੌਰ ਤੇ ਵੀ ਜਿਹੜਾ ਸੈਲਰ ਮਾਲਕ ਹੈ ਫਿਰ ਉਹਨੂੰ ਇਹ ਹੋਰ ਨੁਕਸਾਨ ਝੱਲਣਾ ਪਊਗਾ।
ਜੀ ਜੀ ਜੀ।
ਹੁਣ ਜਿਹੜਾ ਨਵਾਂ ਆਦੇਸ਼ ਆਇਆ, ਮੈਂ ਸਮਝਦਾ ਕਿ ਨਾਦਰਸ਼ਾਹੀ ਫਰਮਾਨ ਹੈ ਇਹ।
ਓਕੇ।
ਤੇ ਪੰਜਾਬ ਸਰਕਾਰ ਸਿਰਫ ਬਿਆਨਾਂ ਤੱਕ ਸੀਮਿਤ ਹੈ। ਭਿੰਡਰ ਸਾਹਿਬ, ਪਹਿਲਾਂ ਵੀ ਜਦੋਂ ਚੌਲਾਂ ਦੇ ਸੈਂਪਲ ਫੇਲ ਹੋਏ ਸੀ ਤਾਂ ਪੰਜਾਬ ਸਰਕਾਰ, ਖਾਸ ਕਰਕੇ ਆਮ ਆਦਮੀ ਪਾਰਟੀ ਦੇ ਜਿਹੜੇ ਬੁਲਾਰੇ ਸੀ, ਭਾਵੇਂ ਮਾਲਵਿੰਦਰ ਕੰਗ ਸੀ ਜਾਂ ਐਡਵੋਕੇਟ ਬਿਕਰਮਜੀਤ ਪਾਸੀ ਸੀ, ਜਿਹੜੇ ਉਹਨਾਂ ਦੇ ਅਧਿਕਾਰਤ ਬੁਲਾਰੇ ਨੇ ਨੀਲ ਗਰਗ ਸੀ, ਉਹਨਾਂ ਨੇ ਕੇਂਦਰ ਨੂੰ ਦੋਸ਼ੀ ਠਹਿਰਾ ਠਹਿਰਾਇਆ ਆਪਣੇ ਬਿਆਨਾਂ ਰਾਹੀਂ, ਪਰ ਇਸ ਤੋਂ ਅੱਗੇ ਤਾਂ ਉਹ ਵੀ ਨਾ ਤੁਰੇ ਜੀ।
ਹੂੰ ਹੂੰ ਜੀ ਜੀ।
ਦੇਖੋ, ਪੰਜਾਬ ਸਰਕਾਰ ਦਾ ਆਪਾਂ ਨੂੰ ਸਿਰਫ ਕਹਿਣ ਨਾਲ ਹੀ ਕੋਈ ਦੋਸ਼ੀ ਨਹੀਂ ਨਾ ਬਣੂਗਾ ਜੀ, ਉਹਨੂੰ ਦਲੀਲ ਨਾਲ ਵੀ, ਤਰਕ ਨਾਲ ਵੀ ਕੁਝ ਰੱਖਣਾ ਪਊਗਾ ਉਹਦੇ ਸਾਹਮਣੇ ਵੀ ਆਪਾਂ ਕਿਉਂ ਨਹੀਂ ਉਹਦੀ ਪੜਤਾਲ ਕਰਾ ਸਕੇ।
ਜੀ ਜੀ।
ਜਿਹੜੇ ਚੌਲ ਸੈਂਪਲ ਫੇਲ ਹੋਏ ਸੀ ਤਾਂ ਪੰਜਾਬ ਸਰਕਾਰ ਦਾ ਫਰਜ਼ ਬਣਦਾ ਸੀ ਕਿ ਕਿਸੇ ਲੈਬੋਰਟਰੀ 'ਚ ਉਹਨਾਂ ਦੀ ਜਾਂਚ ਕਰਾਉਂਦੇ, ਪਤਾ ਚੱਲ ਜਾਂਦਾ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕੀ ਕਿ ਕੀ ਵਾਕਈ ਇਹ ਸਾਡੇ ਨਾਲ ਧੱਕਾ ਕਰ ਰਹੀ ਹੈ ਪੰਜਾਬ ਸਰਕਾਰ ਜਾਂ ਕੋਈ ਹੋਰ ਕਾਰਨ ਵੀ ਹੈਗਾ ਇਹਦੇ ਪਿੱਛੇ।
ਹੂੰ। ਜੀ ਜੀ ਬਿਲਕੁਲ। ਹੂੰ ਜੀ।
ਹੁਣ ਹੁਣ ਦੇਖੋ ਜਿਹੜਾ ਨਵਾਂ ਫੈਸਲਾ ਆਇਆ ਹੈ ਭਿੰਡਰ ਸਾਹਿਬ ਕਿ ਅੱਠ ਸਪੈਸ਼ਲ ਟੀਮਾਂ ਗਠਨ ਕੀਤੀਆਂ ਨੇ ਜਿਹੜੀ ਭਾਰਤੀ ਖੁਰਾਕ ਨਿਗਮ ਹੈ, ਜਿਹਨੂੰ ਐਫ ਸੀ ਆਈ ਆਪਾਂ ਸ਼ਾਰਟ ਸ਼ਬਦਾਂ 'ਚ ਕਹਿੰਦੇ ਹਾਂ, ਤੇ ਅੱਠ ਟੀਮਾਂ 'ਚ ਤਿੰਨ ਤਿੰਨ ਅਧਿਕਾਰੀ ਨੇ ਜਿਹੜੇ ਉਹਨਾਂ ਦੇ ਕੁਆਲਿਟੀ ਕੰਟਰੋਲ ਵਿੰਗ ਨਾਲ ਸੰਬੰਧਿਤ ਨੇ।
ਹੂੰ ਓਕੇ। ਜੀ। ਹੂੰ ਹੂੰ ਹੂੰ।
ਇਹ ਸੰਗਰੂਰ, ਮੋਗਾ, ਨਾਭਾ, ਕੋਟਕਪੂਰਾ, ਬੁਢਲਾਡਾ, ਮੁੱਲਾਂਪੁਰ, ਕਪੂਰਥਲਾ, ਫਿਰੋਜ਼ਪੁਰ, ਜਿੱਥੇ ਜਿੱਥੋਂ ਵੀ ਚੌਲ ਜਾਂਦਾ ਹੈ, ਪਹਿਲਾਂ ਐਫ ਸੀ ਆਈ ਦੇ ਗੋਦਾਮਾਂ 'ਚ ਲੱਗਦਾ ਹੈ ਤੇ ਉੱਥੋਂ ਟ੍ਰੇਨਾਂ ਰਾਹੀਂ ਜਿਹੜੇ ਸੂਬੇ 'ਚ ਜਾਣਾ ਹੁੰਦਾ, ਜਿੱਥੋਂ ਜਿੱਥੋਂ ਵੀ ਜਾਂਦਾ ਹੈ, ਉੱਥੇ ਸਾਰੇ ਪੜਤਾਲ ਕਰਨਗੇ।
ਹੂੰ ਜੀ।
ਕਹਿਣ ਤੋਂ ਭਾਵ ਜਿਹੜਾ ਵੀ ਚੌਲ ਹੁਣ ਪੰਜਾਬ 'ਚੋਂ ਜਾਊਗਾ ਬਾਹਰ, ਉਹਦੀ ਦੁਬਾਰਾ ਫੇਰ ਸੈਂਪਲਿੰਗ ਹੋਊਗੀ ਤੇ ਹੋ ਸਕਦਾ ਸੈਂਪਲਿੰਗ ਦਾ ਖਰਚਾ ਵੀ ਫਿਰ ਸੈਲਰ ਮਾਲਕ ਤੋਂ ਵਸੂਲਦੇ ਹੋਣ, ਉਹ ਵੀ ਆਰਥਿਕ ਤੌਰ ਤੇ ਸੈਲਰ ਸਨਅਤ ਦਾ ਲੱਕ ਤੋੜਨ ਵਾਲੀ ਗੱਲ ਹੋਊਗੀ।
ਜੀ। ਹੂੰ ਜੀ।
ਤੇ ਜਿਹੜਾ ਬਾਰ-ਬਾਰ ਸੈਂਪਲਿੰਗ ਦਾ ਬੋਝ ਝੱਲਣਾ ਸੈਲਰ ਮਾਲਕ ਲਈ, ਭਿੰਡਰ ਸਾਹਿਬ, ਜਦੋਂ ਇੱਕ ਵਾਰੀ ਤੁਹਾਨੂੰ ਸਪੁਰਦ ਕਰਦੇ ਆ, ਤੁਸੀਂ ਉਸ ਵੇਲੇ ਸੈਂਪਲ ਲਓ ਭਾਵੇਂ ਕਿਸੇ ਚੰਗੀ, ਜੇ ਤੁਹਾਨੂੰ ਇੱਕ ਹੁਣ ਇਹ ਵੀ ਤਾਂ ਇੱਕ ਪ੍ਰਸ਼ਨ ਹੈ ਭਿੰਡਰ ਸਾਹਿਬ ਕਿ ਜਿਹੜਾ ਪਹਿਲਾਂ ਜਦੋਂ ਜਾਂਚ ਹੋ ਗਈ, ਸੈਂਪਲ ਚੈੱਕ ਹੋ ਗਏ ਗੁਣਵੱਤਾ ਦੇ, ਤੇ ਐਫ ਸੀ ਆਈ ਨੇ ਕਰਾਏ ਨੇ ਆਪਣੀਆਂ ਅਧਿਕਾਰਤ ਲੈਬੋਰਟਰੀਆਂ ਰਾਹੀਂ ਕਰਾਏ ਹੋਣਗੇ, ਤੇ ਫਿਰ ਕੀ ਤੁਹਾਨੂੰ ਉਹਨਾਂ ਲੈਬੋਰਟਰੀਆਂ ਤੇ ਵੀ ਵਿਸ਼ਵਾਸ ਨਹੀਂ, ਜਾਂ ਤੁਹਾਡੇ ਜਿਹੜੇ ਪਹਿਲੇ ਅਧਿਕਾਰੀ ਜਾਂ ਕਰਮਚਾਰੀ ਸੈਂਪਲ ਚੈੱਕ ਕਰਦੇ ਨੇ ਕਿ ਉਹਨਾਂ ਤੇ ਵਿਸ਼ਵਾਸ ਨਹੀਂ?
ਹੂੰ ਜੀ। ਹੂੰ ਹੂੰ ਜੀ। ਹੂੰ।
ਜਿਹੜਾ ਹੁਣ ਦੋਹਰਾ ਤੁਸੀਂ ਨੀਤੀ ਅਪਣਾ ਰਹੇ ਹੋ, ਮੈਨੂੰ ਲੱਗਦਾ ਪੰਜਾਬ ਨੂੰ ਨਾ ਜੀ, ਸੈਲਰ ਸਨਅਤ ਨੂੰ ਤੇ ਪੰਜਾਬ ਦੇ ਕਿਸਾਨਾਂ ਨੂੰ ਤਾਂ ਬਦਨਾਮ ਕਰਨ ਦੀ ਇੱਕ ਕੋਸ਼ਿਸ਼ ਹੈ ਹੀ ਹੈ।
ਹੂੰ ਜੀ।
ਇਵੇਂ ਲੱਗ ਰਿਹਾ ਕਿ ਸਟੇਟ ਨੂੰ ਵੀ ਇਹ ਬਦਨਾਮ ਕਰਨ ਦੀ ਚਾਲ ਹੈ ਕਿ ਪਤਾ ਤਾਂ ਕਿ ਜਿਹੜੇ ਦੂਜੇ ਸਟੇਟ ਨੇ ਉੱਥੇ ਅਜਿਹਾ ਕੋਈ ਮੈਸੇਜ ਆਵੇ ਕਿ ਪਤਾ ਨਹੀਂ ਪੰਜਾਬੀ ਚੌਲਾਂ 'ਚ ਜਿਹੜੇ ਝੋਨੇ 'ਚ ਕਿੰਨੇ ਕੀ ਕੀ ਦਵਾਈਆਂ ਪਾਉਂਦੇ ਨੇ, ਕੀ ਕੀ ਨਦੀਨ ਨਾਸ਼ਕ ਪਾਉਂਦੇ ਨੇ, ਕਿੰਨੀ ਮਿਲਾਵਟ ਕਰਦੇ ਨੇ। ਇਸ ਤਰ੍ਹਾਂ ਦਾ ਇਹ ਚਾਲਾਂ ਚਲੀਆਂ ਜਾ ਰਹੀਆਂ ਨੇ ਜਿਹੜਾ ਮੈਂ ਸਮਝਦਾ, ਕਿਉਂਕਿ ਨਹੀਂ ਤਾਂ ਸਰ।
ਹੂੰ ਹੂੰ ਹੂੰ। ਕਹਿਣ ਦਾ ਭਾਵ ਕਿ ਇਹਦੇ ਨਾਲ ਜਿਹੜਾ ਐਮ ਐਸ ਪੀ ਕਿਸਾਨ ਜਿਹੜੇ ਨੇ ਉਹ ਤਾਂ ਮੰਗ ਰਹੇ ਨੇ ਗਰੰਟੀ, ਐਮ ਐਸ ਪੀ ਉੱਤੇ ਗਰੰਟੀ ਬਲਕਿ ਸਵਾਲ ਹੈ ਕਿ ਜੇ ਐਮ ਐਸ ਪੀ ਹੁਣ ਸਰਸਰੀ ਹੈ, ਇਹਦੇ ਤੇ ਵੀ ਸਵਾਲ ਉੱਠ ਗਿਆ।
ਬਿਲਕੁਲ ਜੀ, ਪਰ ਇਹ ਤਾਂ ਪਹਿਲੀਆਂ ਦਿੱਤੀਆਂ ਹੋਈਆਂ ਐਮਐਸਪੀਆਂ ਤੋਂ ਵੀ ਦੌੜ ਰਹੇ ਨੇ, ਇਹਨਾਂ ਤੋਂ ਵੀ ਦੌੜ ਰਹੇ ਨੇ ਜੀ ਉਹ। ਇਵੇਂ ਲੱਗ ਰਿਹਾ ਵੀ ਕਿਸੇ ਨਾ ਕਿਸੇ ਢੰਗ ਨਾਲ ਆਪਾਂ ਐਮਐਸਪੀ ਤੋਂ ਖਹਿੜਾ ਛਡਾ ਲਈਏ।
ਦੌੜ ਰਹੇ ਨੇ ਜੀ। ਤੇ ਜੇਕਰ ਪੰਜਾਬ ਦੀ ਦੇਖਿਆ ਜਾਵੇ, ਖੇਤੀਬਾੜੀ ਨਾਲ ਜੁੜੀ ਇੱਕ ਕਿਸਾਨ ਸੈਲਰ ਹੈ ਤੇ ਉਹਦੇ ਉਹਦੇ ਠੱਪ ਹੋਣ ਦੇ ਬੜੇ ਵੱਡੇ ਫਿਰ ਚਾਂਸ ਬਣ।
ਬਿਲਕੁਲ, ਹਜ਼ਾਰਾਂ ਸੈਲਰ ਨੇ ਜੀ, ਕਰੋੜਾਂ ਰੁਪਏ ਦੀ ਇਨਵੈਸਟਮੈਂਟ ਹੈ। ਮਿੰਟਰ ਸਾਹਿਬ, ਇਸ ਵਾਰੀ ਵੀ ਸੈਲਰ, ਪੰਜਾਬ ਦੇ ਸੈਲਰ ਮਾਲਕਾਂ ਨੇ ਬਹੁਤ ਦਬਾਅ ਹੇਠ ਆ ਕੇ ਉਹਨਾਂ ਨੂੰ ਚੁੱਕਣੇ ਪਿਆ ਝੋਨਾ, ਤੇ ਬਹੁਤ ਘੱਟ ਝੋਨਾ ਚੁੱਕਿਆ।
ਜੀ ਜੀ। ਹੂੰ।
ਇਸੇ ਕਰਕੇ ਅੱਜ ਵੀ ਪੰਜਾਬ ਦੀਆਂ ਮੰਡੀਆਂ, ਝੋਨੇ ਦਾ ਸੀਜ਼ਨ ਖਤਮ ਹੋਇਆ ਨੂੰ ਪੰਦਰਾਂ ਦਿਨ ਲੰਘ ਚੁੱਕੇ ਨੇ, ਪਰ ਅੱਜ ਵੀ ਪੰਜਾਬ ਦੀਆਂ ਮੰਡੀਆਂ 'ਚ ਤੁਸੀਂ ਕਿਤੇ ਦੇਖ ਲਓ ਬੋਰੀਆਂ ਦੇ ਢੇਰ ਲੱਗੇ ਪਏ ਨੇ ਹਾਲੇ ਵੀ, ਹਜੇ ਲਿਫਟਿੰਗ ਪੂਰੀ ਅਜੇ ਲਿਫਟਿੰਗ ਪੂਰੀ ਨਹੀਂ ਹੋਈ।
ਹੂੰ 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 ਐਨ ਸੀਨ ਅਜਿਹੇ ਕਸ਼ਮੀਰੀ ਜੀ। ਜੀ ਜੀ ਜੀ।
ਸੋ ਹੁਣ ਇਹ ਕਹਿੰਦੇ ਨੇ ਵੀ ਪੰਜਾਬ ਤੋਂ ਜਿਹੜਾ ਉਹਨਾਂ ਦਾ ਤਰਕ ਇਹ ਹੈ ਵੀ ਜਿਹੜਾ ਪੰਜਾਬ ਤੋਂ ਚੌਲ ਜਾਂਦਾ ਹੈ ਉਹਦਾ ਗੁਣਵੱਤਾ ਜਿਹੜੀ ਚੈੱਕ ਕਰਨੀ ਹੈ ਅਸੀਂ ਦੁਬਾਰਾ ਫਿਰ, ਤਾਂ ਕਿ ਅੱਗੇ ਜਾ ਕੇ ਕੋਈ ਰੌਲਾ ਨਾ ਪਵੇ।
ਹੂੰ ਹੂੰ।
ਇਸੇ ਲਈ ਉਹਨਾਂ ਨੇ ਸਪੈਸ਼ਲ ਟੀਮਾਂ ਬਣਾਈਆਂ ਨੇ, ਜਾਂਚ ਕੀਤੀ ਹੈ। ਪਰ ਪਿੰਡਰ ਸਾਹਿਬ ਇਹ ਵੀ ਤਾਂ ਦੇਖੋ ਨਾ ਵੀ ਜਿਹੜੀ ਤੁਸੀਂ ਇੱਕ ਇਹ ਤਾਂ ਕਹਿ ਵੀ ਪੰਜਾਬ ਚੋਂ ਚੌਲ ਗਿਆ ਹੋਇਆ ਸੀ, ਹੁਣ ਪੰਜਾਬ ਚੋਂ ਚੌਲ ਸਾਲ-ਸਾਲ ਹੋ ਗਿਆ ਇੱਥੇ ਪਏ ਨੇ ਉਹ, ਉਹਨਾਂ ਦੇ ਜਦੋਂ ਸਾਲ ਪਿਆ ਹੋਵੇ ਉਹ ਮਿਆਰ ਜਿਹੜਾ ਇੱਕ ਸਾਲ ਪਹਿਲਾਂ ਵਾਲਾ ਤਾਜ਼ੀ ਕਿਸੇ ਵਸਤੂ ਦਾ ਹੋਊਗਾ ਤਾਂ ਉਹ ਅੱਗੇ ਜਾ ਕੇ ਉਹੀ ਮਿਆਰ ਤਾਂ ਨਹੀਂ ਨਾ ਰਹਿ ਸਕੂਗਾ ਜੀ।
ਹੂੰ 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 ਜੀ ਜੀ ਬਿਲਕੁਲ।
ਇੱਕ ਸਾਲ ਬਾਅਦ ਜਦੋਂ ਕੋਈ ਚੀਜ਼ ਚੱਕਣੀ ਹੈ ਫਿਰ ਉਹਨੂੰ ਸੰਭਾਲਣ ਲਈ ਕੋਈ ਸਪਰੇਅ ਵਿਭਾਗ ਐਫ ਸੀ ਆਈ ਖੁਦ ਕਰਦੀ ਹੈ, ਕਿਹੜੇ ਕੋਈ ਸੈਲਰ ਮਾਲਕ ਜਾ ਕੇ ਕਰਦਾ ਹੈ?
ਹੂੰ।
ਜਿਹੜੇ ਚੌਲ ਪਏ ਹੁੰਦੇ ਨੇ ਉਹਨਾਂ ਦੇ ਗੋਦਾਮਾਂ 'ਚ ਉਹਨਾਂ ਦੀ ਸੰਭਾਲ ਐਫ ਸੀ ਆਈ ਕਰਦੀ ਹੈ।
ਜੀ ਜੀ ਜੀ। ਹੂੰ ਜੀ ਜੀ।
ਮੈਂ ਬਹੁਤ ਵਾਰੀ ਦੇਖਿਆ ਹੁਣ ਬਨੂੜ ਪਿੰਡ ਸਾਹਿਬ ਕਣਕ ਲਾਈ ਹੁੰਦੀ ਹੈ ਜੀ ਐਫ ਸੀ ਆਈ ਨੇ ਆਪਣੇ ਗੋਦਾਮ 'ਚ, ਤੇ ਉੱਥੇ ਸੁਸਰੀ ਦੀ ਰੋਕਥਾਮ ਲਈ ਫਿਰ ਇਹ ਕਰਦੇ ਨੇ, ਉੱਥੇ ਬਾਰ-ਬਾਰ ਸਪਰੇਆਂ ਕੀਤੀਆਂ ਜਾਂਦੀਆਂ ਨੇ।
ਹੂੰ ਹੂੰ ਜੀ। ਹੂੰ
ਸੋ ਇਸ ਕਰਕੇ ਜਿਹੜਾ ਇਹ ਹੈਗਾ ਹੈ ਗੁਣਵੱਤਾ ਦੇ ਨਾਂ ਤੇ ਮੈਨੂੰ ਲੱਗਦਾ ਵੀ ਪੰਜਾਬ ਦੇ ਕਿਸਾਨਾਂ ਨੂੰ ਤੇ ਪੰਜਾਬ ਦੇ ਪੰਜਾਬੀਆਂ ਨੂੰ ਖਾਸ ਕਰਕੇ ਇੱਕ ਝਟਕਾ ਦਿੱਤਾ ਹੈ, ਤੇ ਇਹਦਾ ਜਿਹੜਾ ਜਵਾਬ ਹੈ ਪੰਜਾਬ ਸਰਕਾਰ ਨੂੰ ਕਿਸਾਨ ਜਥੇਬੰਦੀਆਂ ਨੂੰ ਨਾਲ ਲੈ ਕੇ ਕਰਨਾ ਚਾਹੀਦਾ। ਦੇਖਣਾ ਚਾਹੀਦਾ ਵੀ ਜਿਹੜਾ ਚੌਲ ਇੱਥੋਂ ਜਾਂਦਾ ਹੈ ਉਹਦੇ ਅੱਗੇ ਜਿਹੜੇ ਸਟੇਟ 'ਚ ਜਾਂਦਾ ਉਹਦਾ ਉੱਥੇ ਸਟੋਰਿੰਗ ਕਿਵੇਂ ਹੈ, ਉੱਥੇ ਢੋ ਢੁਆਈ ਕਿਵੇਂ ਹੈ, ਉੱਥੇ ਕਿਵੇਂ ਉਹਨੂੰ ਰੱਖਿਆ ਜਾ ਰਿਹਾ, ਕਿੰਨੀ ਦੇਰ ਬਾਅਦ ਉਹਨੂੰ ਵਰਤੋਂ 'ਚ ਲਿਆਂਦਾ ਜਾ ਰਿਹਾ ਹੈ, ਤੇ ਬਹੁਤ ਕੁਝ ਦੇਖਣ ਦੀ ਲੋੜ ਹੈ। ਤੇ ਪੰਜਾਬ ਨੂੰ ਵਿਸ਼ੇਸ਼ ਟੀਮ ਕੋਈ ਗਠਨ ਕਰਨੀ ਚਾਹੀਦੀ ਹੈ ਇਹਦੇ ਲਈ, ਬਹੁਤ ਬਹੁਤ ਜ਼ਰੂਰੀ ਹੈ ਇਹ ਜਿਹੜਾ, ਨਹੀਂ ਤਾਂ ਫਿਰ ਜੇ ਸੈਲਰ ਸਨਅਤ ਪੰਜਾਬ ਦੀ ਮਰ ਜਾਏਗੀ ਤਾਂ ਨਾਲ ਦੀ ਨਾਲ ਫਿਰ ਜਿਹੜਾ ਪੰਜਾਬ ਦਾ ਝੋਨਾ ਇੱਕ ਕਿਸਮ ਦਾ ਇਹ ਹੋਏਗਾ ਕਿ ਝੋਨੇ ਦੀ ਜਿਹੜੀ ਫਸਲ ਹੈ ਪੰਜਾਬ 'ਚ ਨਹੀਂ ਹੋ ਪਾਊਗੀ।
ਹੂੰ
ਤੇ ਜੇ ਪੰਜਾਬ ਦੇ ਝੋਨਾ ਚਲਿਆ ਗਿਆ ਤੇ ਪੰਜਾਬ ਨੂੰ ਜੇ ਕਿਸਾਨ ਨੂੰ ਕੁਝ ਬਚਦਾ ਚਾਰ ਪੈਸੇ ਤਾਂ ਸਿਰਫ ਝੋਨੇ 'ਚੋਂ ਬਚਦੇ ਨੇ ਉਹ, ਕਿਉਂਕਿ ਬਾਕੀ ਦਾ ਜੇ ਐਮ ਐਸ ਪੀ ਭਾਵੇਂ ਮੱਕੀ ਦਾ ਰੇਟ ਐਲਾਨਿਆ ਹੋਇਆ ਹੈ ਪਰ ਉਹਦੀ ਖਰੀਦ ਬਿਲਕੁਲ ਹੈ ਨਹੀਂ, ਉਹਨੂੰ ਬਹੁਤ ਘੱਟ ਕੀਮਤ ਤੇ ਵੇਚਣਾ ਪੈਂਦਾ ਕਿਸਾਨਾਂ ਨੂੰ।
ਹੂੰ ਹੂੰ ਹੂੰ। ਹਾਂ ਬਿਲਕੁਲ ਬਿਲਕੁਲ ਜੀ ਜੀ। ਹੂੰ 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 ਜੀ।
ਇਸ ਕਰਕੇ ਇਵੇਂ ਲੱਗ ਰਿਹਾ ਵੀ ਜਿਹੜਾ ਤਾਜ਼ਾ ਫੈਸਲਾ ਹੈ ਵੀ ਦੁਬਾਰਾ ਤੋਂ ਗੁਣਵੱਤਾ ਦੀ ਜਾਂਚ ਕਰਨੀ ਹੈ। ਸਿਰਫ ਪੰਜਾਬ ਦੇ ਜਿਹੜਾ ਕੇਂਦਰ ਹੈ ਉਹਦਾ ਇਹੋ ਸੰਦੇਸ਼ ਹੈ ਕਿ ਸਾਡੇ ਕੋਲ ਭਾਈ ਹੋਰ ਸਟੇਟਾਂ 'ਚ ਬਹੁਤ ਚੌਲ ਹੋ ਗਿਆ, ਹੁਣ ਜਦੋਂ ਤੱਕ ਸਾਨੂੰ ਤੁਹਾਡੇ ਚੌਲਾਂ ਦੀ ਲੋੜ ਸੀ ਅਸੀਂ ਤੁਹਾਡੀ ਧਰਤੀ ਦਾ ਸਾਰਾ ਪਾਣੀ ਮੁਕਾ ਦਿਆ।
ਹੂੰ
ਦੇਖੋ ਪੰਜਾਬ ਬੇਸਿਕਲੀ ਪੰਜਾਬ ਨੂੰ ਚੌਲ ਦੀ ਕੋਈ ਲੋੜ ਨਹੀਂ ਸੀ। ਜੇ ਸੈਂਟਰ ਸਰਕਾਰ ਨੇ ਤਰ੍ਹਾਂ ਤਰ੍ਹਾਂ ਦੇ ਬੀਜ ਦੇ ਕੇ ਪੰਜਾਬ ਤੋਂ ਝੋਨਾ ਬਿਜਵਾਇਆ ਤੇ ਪੰਜਾਬ ਦੀ ਸਾਰੀ ਧਰਤੀ ਦਾ ਪਾਣੀ ਮੁਕਵਾ ਦਿਆ ਜਦੋਂ ਉਹਨਾਂ ਨੂੰ ਲੋੜ ਸੀ, ਹੁਣ ਉਹਨਾਂ ਦੀ ਲੋੜ ਖਤਮ ਹੋ ਗਈ, ਕਿਉਂਕਿ ਸੌ ਪਰਸੈਂਟ ਜੇ ਭਾਰਤ 'ਚ ਜਿੰਨੇ ਵੀ ਭੰਡਾਰ ਨੇ ਚੌਲਾਂ ਦੇ ਸੌ ਪਰਸੈਂਟ ਭਰੇ ਪਏ ਨੇ ਉਹ।
ਹੂੰ ਜੀ ਜੀ ਬਿਲਕੁਲ। ਹੂੰ ਹੂੰ ਜੀ ਜੀ।
ਤੇ ਇਸ ਕਰਕੇ ਹੁਣ ਉਹ ਸਮਝਦੇ ਨੇ ਵੀ ਆਪਾਂ ਐਮ ਤੇ ਉੱਥੇ ਐਮ ਐਸ ਪੀ ਦੇਣੀ ਨਹੀਂ ਪੈਂਦੀ ਉਹਨਾਂ ਸਟੇਟਾਂ 'ਚ, ਉਹਨਾਂ ਨੂੰ ਕੋਈ ਭਾਵੇਂ ਪ੍ਰਾਈਵੇਟ ਖਰੀਦ ਕਰਦੇ ਨੇ, ਭਾਵੇਂ ਘੱਟ ਦੀ ਲੈਣ ਭਾਵੇਂ ਵੱਧ ਦੀ ਲੈਣ।
ਹੂੰ ਹੂੰ ਜੀ।
ਤੇ ਹੁਣ ਉਹ ਐਮ ਐਸ ਪੀ ਤੋਂ ਦੌੜਨਾ ਚਾਹੁੰਦੇ ਨੇ ਤੇ ਪੰਜਾਬ ਸਰਕਾਰ ਦਾ ਦੀ ਇਹ ਵੱਡੀ ਜ਼ਿੰਮੇਵਾਰੀ ਬਣਦੀ ਹੈ ਕਿ ਸਿਰਫ ਬਿਆਨਬਾਜ਼ੀ ਵਾਲੀ ਗੱਲ ਛੱਡ ਦੇਣ। ਹੁਣ ਤੱਕ ਜਿਹੜੀ ਪੰਜਾਬ ਸਰਕਾਰ ਹੈ ਉਹ ਬਿਆਨਬਾਜ਼ੀ ਤੇ ਸੀਮਿਤ ਹੈ, ਸੈਂਟਰ ਸਾਡੇ ਨਾਲ ਇਹ ਕਰ ਰਿਹਾ, ਸੈਂਟਰ ਸਾਡੇ ਨਾਲ ਨਾਦਰਸ਼ਾਹੀ ਫਰਮਾਨ ਕਰ ਰਿਹਾ। ਹੁਣ ਉਹਨਾਂ ਨੂੰ ਬਿਆਨਬਾਜ਼ੀ ਤੋਂ ਉੱਪਰ ਉੱਠ ਕੇ ਸਾਰੇ ਮਾਮਲੇ ਨੇ ਜਿਹੜੇ ਗੰਭੀਰਤਾ ਨਾਲ ਵਿਚਾਰਨੇ ਚਾਹੀਦੇ ਨੇ। ਜੇ ਲੋੜ ਹੋਵੇ ਤਾਂ ਅਦਾਲਤ ਦਾ ਸਹਾਰਾ ਵੀ ਲੈ ਲੈਣਾ ਚਾਹੀਦਾ ਹੈ। ਜੇ ਲੋੜ ਹੋਵੇ ਤਾਂ ਕਿਸਾਨ ਜਥੇਬੰਦੀਆਂ ਨੂੰ ਨਾਲ ਲੈ ਕੇ ਜਾਂ ਦੂਜੀਆਂ ਜਿਹੜੀਆਂ ਵਿਰੋਧੀ ਪਾਰਟੀਆਂ ਨੇ ਕੋਈ ਸਰਬ ਪਾਰਟੀ ਮੀਟਿੰਗ ਸੱਦਣੀ ਚਾਹੀਦੀ ਹੈ, ਕਿਉਂਕਿ ਝੋਨਾ ਪੰਜਾਬ ਦੀ ਮੁੱਖ ਫਸਲ ਹੈ।
ਹੂੰ ਜੀ। ਹੂੰ ਜੀ ਜੀ ਬਿਲਕੁਲ।
ਤੇ ਜੇ ਝੋਨਾ ਮੁੱਖ ਫਸਲ ਹੈ ਤੇ ਝੋਨੇ ਦੀ ਖਰੀਦ ਤੋਂ ਜਿਵੇਂ ਉਹ ਦੌੜ ਰਹੇ ਨੇ, ਹੁਣ ਚੌਲਾਂ ਦੇ ਮਾਮਲੇ 'ਚ ਲੈ ਕੇ ਚੌਲਾਂ ਨੂੰ ਚੁੱਕਣ ਦੇ, ਉਹਨਾਂ ਦੀ ਗੁਣਵੱਤਾ ਤੇ ਸ਼ੱਕ ਪ੍ਰਗਟ ਕੀਤਾ ਜਾ ਰਿਹਾ, ਤੇ ਫਿਰ ਜੇ ਸੈਲਰ ਚੌਲ ਨਹੀਂ ਚੁੱਕੂਗਾ, ਝੋਨਾ ਨਹੀਂ ਚੁੱਕੂਗਾ, ਤੇ ਝੋਨਾ ਵਿਕਣਾ ਹੀ ਨਹੀਂ ਸੈਲਰ ਤੋਂ ਬਿਨਾਂ। ਜੇ ਸੈਲਰ ਸਨਅਤ ਖਤਮ ਹੋ ਗਈ ਤਾਂ ਸਮਝੋ ਝੋਨੇ ਦੀ ਫਸਲ ਪੰਜਾਬ 'ਚੋਂ ਗਈ।
ਹੂੰ ਬਿਲਕੁਲ।
ਤੇ ਇਸ ਕਰਕੇ
ਕਹਿਣ ਦਾ ਭਾਵ ਚਿੱਲਾ ਸਾਹਿਬ ਕਿ ਦੋਹਰੀ ਜਾਂਚ ਚੌਲਾਂ ਦੀ ਤੇ ਨਾਲ ਸਪੈਸ਼ਲ ਟੀਮਾਂ ਗਠਿਤ ਹੋ ਜਾਣਾ ਕੇਂਦਰ ਸਰਕਾਰ ਦੀ ਨੀਅਤ ਉੱਤੇ ਇੱਕ ਵੱਡਾ ਸ਼ੱਕ ਹੈ, ਬੜੇ ਵੱਡੇ ਪੱਧਰ ਉੱਤੇ।
ਬਿਲ ਬਿਲਕੁਲ ਬਹੁਤ ਵੱਡਾ ਨੀਅਤ ਤੇ ਸ਼ੱਕ ਹੈ ਤੇ ਪੰਜਾਬ ਸਰਕਾਰ ਨੂੰ ਜ਼ਿੰਮੇਵਾਰੀ ਨਿਭਾਉਣ ਦੀ, ਵੱਡੀ ਜ਼ਿੰਮੇਵਾਰੀ ਨਿਭਾਉਣ ਦੀ ਲੋੜ ਹੈ ਪੰਜਾਬ
ਪੰਜਾਬ ਨੂੰ ਇਹਦੇ ਸਾਰੇ ਮਾਮਲਿਆਂ ਦੇ ਵਿੱਚ ਪਹਿਲ ਦੇ ਬਿਲਕੁਲ। ਦੂਜੇ ਬੰਨੇ ਡਾਕਟਰ ਸਾਹਿਬ ਇੱਕ ਵੱਡੀ ਪੋਸਟ ਹੁੰਦੀ ਹੈ ਮੁੱਖ ਸਕੱਤਰ।
ਜੀ।
ਪੰਜਾਬ ਦੇ ਮੁੱਖ ਸਕੱਤਰ ਨੂੰ ਆਪਣੇ ਛੋਟੇ ਅਧਿਕਾਰੀਆਂ ਨੂੰ ਇੱਕ ਪੱਤਰ ਲਿਖਣ ਲਈ ਮਜਬੂਰ ਹੋਣਾ ਪਿਆ, ਇਹ ਕਹਾਣੀ ਕੀ ਹੈ?
ਭਿੰਡਰ ਸਾਹਿਬ, ਇਵੇਂ ਲੱਗ ਰਿਹਾ ਕਦੇ ਕਦੇ ਤਾਂ ਇਵੇਂ ਲੱਗਦਾ ਕਿ ਪੰਜਾਬ 'ਚ ਕੋਈ ਸਰਕਾਰ ਨਾਂ ਦੀ ਚੀਜ਼ ਹੈ ਹੀ ਨਹੀਂ।
ਜੀ, ਓਕੇ।
ਜੇ ਤੁਸੀਂ ਅਧਿਕਾਰੀਆਂ ਦੀ ਗੱਲ ਕਰਦੇ ਹੋ, ਹੁਣ ਮੁੱਖ ਸਕੱਤਰ ਖੁਦ ਕਹਿ ਰਿਹਾ ਇਹ ਗੱਲ, ਉਹਨੇ ਆਪ ਇੱਕ ਕਿਸਮ ਦੀ ਇਹ ਗੱਲ ਮੰਨ ਲਈ ਜਿਹੜਾ ਵੀਹ ਤਰੀਕ ਨੂੰ ਉਹਨੇ ਇੱਕ ਪੱਤਰ, ਜਿਹੜਾ ਪੰਜਾਬ ਦਾ ਚੀਫ ਸੈਕਟਰੀ ਹੈ ਕੇ ਪੀ ਸਿਨਹਾ, ਜਿਹਨੂੰ ਕੈਪ ਸਿਨਹਾ ਵੀ ਕਹਿੰਦੇ ਆ ਆਪਾਂ ਸ਼ਾਰਟ ਸ਼ਬਦਾਂ 'ਚ, ਉਹਨਾਂ ਨੇ ਪ੍ਰਬੰਧਕੀ ਸਕੱਤਰਾਂ ਨੂੰ ਇੱਕ ਪੱਤਰ ਜਿਹੜਾ ਲਿਖਿਆ ਹੈ ਸਾਰੇ ਵਿਭਾਗਾਂ ਦਿਆਂ ਨੂੰ, ਇਵੇਂ ਇਵੇਂ ਉਹ ਪੱਤਰ ਇਸ ਗੱਲ ਦੀ ਤਾਈਦ ਕਰਦਾ ਹੈ ਕਿ ਪੰਜਾਬ 'ਚ ਕਿਸੇ ਦਾ ਕੋਈ ਡਰ ਭੈ ਕਿਸੇ ਨੂੰ ਹੈ ਨਹੀਂ।
ਹੂੰ ਜੀ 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 ਓਕੇ।
ਹੁਣ ਉਹ ਖੁਦ ਕਹਿ ਰਿਹਾ ਹੈ ਕਿ ਮੈਂ ਜਿਹੜੀਆਂ ਮੀਟਿੰਗਾਂ ਬੁਲਾਉਣਾ ਵੀ ਉਹਨਾਂ 'ਚ ਤੁਸੀਂ ਜੂਨੀਅਰ ਅਧਿਕਾਰੀਆਂ ਨੂੰ ਭੇਜ ਦਿੰਦੇ ਹੋ, ਤੁਸੀਂ ਆਪ ਖੁਦ ਕਿਉਂ ਨਹੀਂ ਆਉਂਦੇ?
ਹੂੰ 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 ਜੀ।
ਪ੍ਰਬੰਧਕੀ ਸਕੱਤਰਾਂ ਨੂੰ ਕਿਹਾ ਵੀ ਐਡੀ ਵੀ ਤੁਹਾਡੀ ਕਿਹੜੀ ਮਜਬੂਰੀ ਹੈ ਵੀ ਤੁਸੀਂ ਨਹੀਂ ਆ ਪਾਉਂਦੇ।
ਹੂੰ ਹੂੰ ਜੀ।
ਤੇ ਜੂਨੀਅਰ ਅਧਿਕਾਰੀ ਕਹਿੰਦਾ ਦੋ ਦੋ ਤਿੰਨ ਤਿੰਨਾਂ ਨੂੰ ਹੋਰ ਨਾਲ ਲੈ ਕੇ ਆ ਜਾਂਦੇ ਨੇ, ਵੀ ਇੱਥੇ ਮੇਲਾ ਭਰਦਾ ਰਹਿੰਦਾ, ਕੁਝ ਅਧਿਕਾਰੀ ਮੀਟਿੰਗ ਦੇ ਅੰਦਰ, ਕੁਝ ਬਾਹਰ। ਤੇ ਜੇ ਕੋਈ
ਹੂੰ ਕਹਿਣ ਦਾ ਭਾਵ ਕਿ ਜਿਹੜੀ ਮਰਿਆਦਾ ਹੈ ਉਹ ਵੀ ਹਰਟ ਹੁੰਦੀ।
ਪ੍ਰੋਟੋਕੋਲ ਦੀ ਕਹਿੰਦਾ ਉਲੰਘਣਾ ਹੁੰਦੀ ਹੈ, ਤੇ ਉਹ ਕਹਿੰਦਾ ਇੱਕ ਵਾਰੀ ਚਲੋ ਇੱਕ ਵਾਰ ਬੰਦਾ ਹੋ ਗਵੇ, ਪਰ ਤਾਂ ਹਰ ਮੀਟਿੰਗ 'ਚ ਹੁਣ ਇਹੀ ਹਾਲ ਹੋਣ ਲੱਗ ਗਿਆ ਵੀ ਪ੍ਰਬੰਧਕੀ ਸਕੱਤਰ ਆਉਂਦੇ ਹੀ ਨਹੀਂ।
ਹੂੰ ਜੀ। ਹੂੰ ਓਕੇ।
ਪਿੰਟਰ ਸਾਹਿਬ, ਮੈਨੂੰ ਪੰਚਾਇਤ ਵਿਭਾਗ ਦੇ ਮੇਰੇ ਇੱਕ ਦੋਸਤ ਨੇ ਪਿਛਲੇ ਦਿਨੀ ਗੱਲ ਸੁਣਾਈ, ਕੋਈ ਮਨਰੇਗਾ ਦੀ ਵੀਡੀਓ ਕਾਨਫਰੰਸ ਹੋ ਰਹੀ ਸੀ।
ਜੀ।
ਮੈਂ ਤੁਹਾਨੂੰ ਅਧਿਕਾਰੀਆਂ ਦੀ ਗੱਲ ਦੱਸਦਾ ਵੀ ਕਿੰਨੇ ਕੁ ਗੰਭੀਰ ਨੇ ਜਿਹੜੇ ਕੋਈ ਬਜਟ ਅਲਾਟ ਹੋਣਾ ਸੀ ਪੇਂਡੂ ਵਿਕਾਸ ਤੇ ਪੰਚਾਇਤ ਵਿਭਾਗ ਨੂੰ, ਤੇ ਵੀਡੀਓ ਕਾਨਫਰੰਸ ਹੋ ਰਹੀ ਸੀ ਜਿਹੜੇ ਦਿੱਲੀ ਤੋਂ ਉੱਚ ਅਧਿਕਾਰੀ ਕਰ ਰਹੇ ਸੀ।
ਹੂੰ ਜੀ। ਹੂੰ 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 ਜੀ।
ਉਹਦੇ 'ਚ ਲਗਭਗ ਸਾਰੇ ਜਿਹੜੇ ਬਾਕੀ ਸਟੇਟਾਂ ਦੇ ਕਿਸੇ ਦਾ ਚੀਫ ਸੈਕਟਰੀ ਬੈਠਿਆ ਸੀ, ਕਿਸੇ ਦਾ ਵਿਭਾਗ ਦਾ ਪ੍ਰਬੰਧਕੀ ਸਕੱਤਰ ਬੈਠਿਆ ਸੀ, ਕਿਸੇ ਦਾ ਡਾਇਰੈਕਟਰ ਬੈਠਿਆ ਸੀ, ਤੇ ਜਿਹੜਾ ਆਪਣੇ ਵਾਲਾ ਪੇਂਡੂ ਵਿਕਾਸ ਵਿਭਾਗ ਹੈ ਉਹਦੇ ਇੱਕ ਡਿਪਟੀ ਡਾਇਰੈਕਟਰ ਲੈਵਲ ਦਾ ਕੋਈ ਅਧਿਕਾਰੀ ਬੈਠਿਆ ਸੀ, ਬਿਲਕੁਲ ਹੇਠਲੇ ਲੈਵਲ ਦਾ।
ਜੀ।
ਵੀ ਸਗੋਂ ਉਹਨਾਂ ਨੇ ਸਵਾਲ ਵੀ ਕੀਤਾ ਵੀ ਤੁਹਾਡੇ ਜਿਹੜੇ ਅਧਿਕਾਰੀ ਨੇ ਉਹ ਕਿਉਂ ਗੰਭੀਰ ਨਹੀਂ, ਕੋਈ ਨਾ ਕੋਈ ਉਸ ਮੀਟਿੰਗ 'ਚ ਕੋਈ ਡਾਇਰੈਕਟਰ ਸੀ ਜਿਹੜੀ ਵੀਡੀਓ ਕਾਨਫਰੰਸ ਹੋ ਰਹੀ ਸੀ, ਨਾ ਕੋਈ ਜਿਹੜਾ ਵੱਡਾ ਪ੍ਰਬੰਧਕੀ ਸਕੱਤਰ ਹੁੰਦਾ ਹੈ ਜਿਹਨੂੰ ਫਾਈਨੈਂਸ਼ੀਅਲੀ ਕਮਿਸ਼ਨਰ ਕਿਹਾ ਜਾਂਦਾ ਪੇਂਡੂ ਵਿਕਾਸ ਤੇ ਪੰਚਾਇਤ ਵਿਭਾਗ ਦਾ, ਨਾ ਉਹ ਸੀ।
ਓਕੇ। ਹੂੰ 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 ਜੀ।
ਸਿਰਫ ਹੇਠਲੀ ਪੱਧਰ ਦਾ ਇੱਕ ਅਧਿਕਾਰੀ ਸੀ। ਵੀ ਦੱਸੋ ਤੁਸੀਂ ਕਿੰਨੇ ਕੁ ਗੰਭੀਰ ਹੋ ਤੇ ਕਿੰਨਾ ਕੁ ਡਰ ਹੈ, ਜਿਹੜੀ ਜ਼ਰੂਰੀ ਕੋਈ ਮੀਟਿੰਗ ਹੋਵੇ ਜਿਹਦੇ 'ਚ ਕੋਈ ਬਜਟ ਦੀ ਅਲਾਊਟਿੰਗ ਹੋਣੀ ਹੋਵੇ।
ਹਾਂ, ਜ਼ਰੂਰੀ ਮੀਟਿੰਗ ਦੇ ਵਿੱਚ ਖਾਨਾ ਪੂਰਤੀ ਕਰ ਰਿਹਾ ਹੋਵੇ ਪੰਜਾਬ।
ਤੇ ਫਿਰ ਇਹ ਇਹੀਓ ਗੱਲ ਹੁਣ ਜਿਹੜਾ ਮੁੱਖ ਸਕੱਤਰ ਕਹਿ ਰਹੇ ਨੇ ਕਿ ਭਾਈ ਤੁਸੀਂ ਕੀ ਕਰ ਰਹੇ ਹੋ, ਇਹ ਕਿਉਂ ਨਹੀਂ ਆ ਰਹੇ?
ਹੂੰ
ਹੁਣ ਉਹਨਾਂ ਨੇ ਤਾੜਨਾ ਕੀਤੀ ਹੈ ਕਿ ਇਹ ਬਹੁਤ ਵੱਡੀ ਗਲਤੀ ਹੈ, ਹੁਣ ਇਹਨੂੰ ਸਵੀਕਾਰ ਨਹੀਂ ਕੀਤਾ ਜਾਊਗਾ। ਉਹਨਾਂ ਨੇ ਤਾਂ ਇਹ ਵੀ ਕਿਹਾ ਵੀ ਜੇ ਕੋਈ ਹੁਣ ਜੂਨੀਅਰ ਅਧਿਕਾਰੀਆਂ ਨੂੰ ਨਾਲ ਲੈ ਕੇ ਆਊਗਾ ਤਾਂ ਮੀਟਿੰਗ ਹਾਲ ਦੇ ਅੰਦਰ ਤੇ ਬਾਹਰ ਕੋਈ ਜੂਨੀਅਰ ਨਹੀਂ ਹੋਣਾ ਚਾਹੀਦਾ ਅਧਿਕਾਰੀ, ਆਪ ਆਣ ਪ੍ਰਬੰਧਕੀ ਸਕੱਤਰ ਵੀ।
ਹੂੰ ਹੂੰ ਹੂੰ
ਜੇ ਕੋਈ ਨਹੀਂ, ਚਲੋ ਕਿਸੇ ਦੀ ਮਜਬੂਰੀ ਹੈ, ਨਾ ਨਹੀਂ ਆ ਸਕਦਾ ਤਾਂ ਪਹਿਲਾਂ ਦੱਸੋ। ਹੁਣ ਇਹ ਤਾਂ ਰਿਵਾਜ ਹੀ ਬਣ ਗਿਆ ਕਿ ਆਪਣੀ ਥਾਂ ਤੇ ਜਿਹੜਾ ਇਹ ਹੇਠਲਾ ਜਿਹੜਾ ਜਾਇਆ ਜਾਵੇ।
ਹੂੰ ਹੂੰ
ਪਿੰਡੂ ਸਾਹਿਬ, ਇਹਦੇ ਪਿੱਛੇ ਚਲੋ ਮੁੱਖ ਸਕੱਤਰ ਨੇ ਤਾਂ ਨੋਟਸ ਲੈਣਾ ਹੀ ਲੈਣਾ, ਪਰ ਪੰਜਾਬ ਸਰਕਾਰ ਦਾ ਵੀ ਇਹਦੇ ਨਾਲ ਅਕਸ ਧੁੰਦਲਾ ਹੁੰਦਾ ਹੈ। ਜਿਹੜੇ ਪੰਜਾਬ ਸਰਕਾਰ ਦੇ ਹੁਣ ਕਈ ਵਾਰੀ ਮੰਤਰੀ ਲੈਵਲ ਦੀਆਂ ਮੀਟਿੰਗਾਂ 'ਚ ਵੀ ਜੇ ਕਿਤੇ ਜ਼ਿਲ੍ਹੇ 'ਚ ਜਾਂਦੇ ਨੇ ਤਾਂ ਡਿਪਟੀ ਕਮਿਸ਼ਨਰ ਆਪ ਜਾਣ ਦੀ ਥਾਂ ਐਸਡੀਐਮ ਨੂੰ ਭੇਜ ਦਿੰਦੇ ਨੇ, ਤਹਿਸੀਲਦਾਰ ਨੂੰ ਭੇਜ ਦਿੰਦੇ ਨੇ।
ਹੂੰ ਜੀ ਬਿਲਕੁਲ। ਹਾਂ, ਪੁਰਾਣੇ ਸਮੇਂ ਜਿਹੜੇ ਮੰਤਰੀ ਹੁੰਦੇ ਸੀ ਉਹ ਇਸ ਗੱਲੋਂ ਨੋਟਿਸ ਲੈਂਦੇ ਹੁੰਦੇ ਸੀ, ਦੇਖਿਆ ਪਹਿਲਾਂ।
ਨੋਟਸ ਲੈਂਦੇ ਸੀ, ਪਰ ਹੁਣ ਨਹੀਂ ਲਿਆ ਜਾਂਦਾ। ਮੈਨੂੰ ਯਾਦ ਹੈ ਇੱਕ ਵਾਰ ਜਿਹੜੇ ਮਦਨ ਮੋਹਨ ਮਿੱਤਲ ਬਨੂੜ ਆਏ ਸੀ, ਉਹਨਾਂ ਨੇ ਬਹੁਤ ਵੱਡੀ ਪੱਧਰ ਤੇ ਇਹ ਮਾਮਲਾ ਉਠਾ ਦਿੱਤਾ ਸੀ। ਉੱਥੇ ਸਿਰਫ ਐਸਐਚਓ ਚਲਿਆ ਗਿਆ ਸੀ ਉਹਨਾਂ ਨੂੰ ਜਿਹੜਾ ਉਸ ਉਸ ਸਮਾਗਮ 'ਚ, ਤੇ ਕੋਈ ਅਧਿਕਾਰੀ ਨਹੀਂ ਗਿਆ ਸੀ।
ਹੂੰ। ਹਾਂ, ਹੁੰਦਾ ਸੀ ਪਹਿਲਾਂ ਇਹ ਬਿਲਕੁਲ। ਹੂੰ ਹੂੰ ਹੂੰ
ਤੇ ਉਹਨਾਂ ਨੇ ਮਾਮਲਾ ਵਿਧਾਨ ਸਭਾ ਦੇ ਸਪੀਕਰ ਕੋਲ ਵੀ ਉਠਾਇਆ ਸੀ, ਪੰਜਾਬ ਸਰਕਾਰ ਕੋਲ ਵੀ ਉਠਾਇਆ ਸੀ ਕਿ ਮੈਂ ਵਿਰੋਧੀ ਧਿਰ ਦਾ ਮੰਤਰੀ ਹਾਂ, ਇਸੇ ਕਰਕੇ ਨਹੀਂ ਆ ਰਿਹਾ ਕੋਈ ਮੇਰੇ ਕੋਲ।
ਹੂੰ ਹੂੰ
ਸੌਰੀ, ਮੈਂ ਵੀ ਦੂਜੀ ਜਿਹੜੀ ਅਕਾਲੀ ਦਲ ਦੀ ਹਮਾਇਤੀ ਗਰੁੱਪ ਹੈ ਭਾਰਤੀ ਜਨਤਾ ਪਾਰਟੀ, ਉਹਦਾ ਮੰਤਰੀਆਂ ਵੀ ਤਾਂ ਨਹੀਂ ਆ ਰਹੇ ਮੇਰੇ ਕੋਲ ਇੱਥੇ।
ਹੂੰ ਜੀ ਜੀ ਜੀ।
ਉਹਨਾਂ ਨੇ ਪ੍ਰੋਟੋਕੋਲ ਦੀ ਗੱਲ ਉਭਾਰੀ ਸੀ ਤੇ ਪੰਜਾਬੀ ਟ੍ਰਿਬਿਊਨ 'ਚ ਮੇਰੀ ਉਸ ਖਬਰ ਨੂੰ ਆਧਾਰ ਬਣਾ ਕੇ ਸੰਪਾਦਕੀ ਨੋਟ ਵੀ ਲਿਖਿਆ ਗਿਆ ਸੀ।
ਹੂੰ ਜੀ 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 ਜੀ।
ਸੋ ਇਸ ਕਰਕੇ ਪ੍ਰੋਟੋਕੋਲ ਦੇ ਅਨੁਸਾਰ ਵੀ ਬਣਦਾ ਹੈ, ਪਰ ਪ੍ਰੋਟੋਕੋਲ ਨੂੰ ਮੰਨ ਕੌਣ ਰਿਹਾ ਹੈ ਹੁਣ? ਨਾ ਕੋਈ ਮਨਵਾਉਣ ਵਾਲਿਆਂ ਕੋਲੇ ਤਾਕਤ ਹੈ ਤੇ ਮੰਨਣ ਵਾਲੇ ਫਿਰ ਆਪਣੀ ਮਨਮਰਜ਼ੀ ਕਰ ਰਹੇ ਨੇ।
ਹੂੰ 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 ਹੂੰ।
ਜਦੋਂ ਮਨਵਾਉਣ ਵਾਲਿਆਂ ਕੋਲ ਕੋਈ ਤਾਕਤ ਨਾ ਹੋਵੇ, ਫਿਰ ਜਿਹੜੇ ਫਿਰ ਅਫਸਰਸ਼ਾਹੀ ਹੈ ਉਹ ਉਹਨਾਂ ਦੀ ਜਿਹੜੀ ਕੋਈ ਲਗਾਮ ਖਿੱਚਣ ਵਾਲਾ ਨਾ ਹੋਵੇ, ਫਿਰ ਉਹ ਖੁੱਲੇ ਰਹਿ ਖੁੱਲੇ ਹੋ ਜਾਂਦੇ ਨੇ, ਮਨਮਰਜ਼ੀਆਂ ਕਰਦੇ ਨੇ।
ਹਾਂ ਬਿਲਕੁਲ, ਮੁੱਖ ਸਕੱਤਰ ਨੇ ਕਿਸੇ ਖਾਸ ਗੰਭੀਰ ਮੁੱਦੇ ਉੱਤੇ ਬੈਠਕ ਸੱਦੀ ਹੈ ਤਾਂ ਉਹਦੇ ਵਿੱਚ ਜੇ ਬਿਲਕੁਲ ਹੀ ਜੂਨੀਅਰ ਅਫਸਰ ਗਏ ਨੇ ਤਾਂ ਉਹ ਜਿਹੜੇ ਪ੍ਰਸ਼ਾਸਕੀ ਕਦਮ ਨੇ ਉਹ ਕਿਵੇਂ ਅੱਗੇ ਵਧਣਗੇ?
ਬਿਲਕੁਲ। ਹੁਣ ਮੁੱਖ ਹੁਣ ਜੇ ਮੁੱਖ ਮੁੱਖ ਸਕੱਤਰ ਕੋਲ ਉਹ ਕਹਿੰਦੇ, ਉਹਨਾਂ ਨੇ ਆਪਣੇ ਚਿੱਠੀ 'ਚ ਭਿੰਡਰ ਸਾਹਿਬ ਇਹ ਜ਼ਿਕਰ ਕੀਤਾ ਕਿ ਇੱਕ ਵਾਰ ਦੀ ਗੱਲ ਨਹੀਂ ਹੈ, ਤਾਂ ਵਾਰ-ਵਾਰ ਇਵੇਂ ਹੋਣ ਲੱਗਿਆ ਵੀ ਹਰ ਮੀਟਿੰਗ 'ਚ ਹੀ ਇਵੇਂ ਹੁੰਦਾ ਹੈ ਵੀ ਜੇ ਉਹਨਾਂ ਨੂੰ ਪੁੱਛਦੇ ਆ ਹੇਠਲੇ ਕਰਮਚਾਰੀ ਜਿਹੜੇ ਅਧਿਕਾਰੀ ਜਾਂਦੇ ਨੇ ਵੀ ਪ੍ਰਬੰਧਕੀ ਸਕੱਤਰ ਕਿਉਂ ਨਹੀਂ ਆਏ, ਬਿਜੀ ਨੇ ਜੀ ਕੰਮ 'ਚ।
ਓਕੇ ਜੀ ਜੀ। ਹੂੰ
ਦੱਸੋ, ਮੁੱਖ ਸਕੱਤਰ ਤੇ ਉੱਥੇ ਹੀ ਬੈਠੇ ਨੇ, ਜਿਹੜੇ ਮੁੱਖ ਸਕੱਤਰ ਪੰਜਾਬ ਦੇ ਸਿਵਲ ਸਕੱਤਰ 'ਚ ਬੈਠਦੇ ਨੇ, ਜਿਹੜੇ ਪ੍ਰਬੰਧਕੀ ਸਕੱਤਰ ਨੇ ਉਹ ਵੀ ਉੱਥੇ ਬੈਠਦੇ ਨੇ।
ਹੂੰ ਹੂੰ ਹੂੰ
ਠੀਕ ਹੈ, ਕੋਈ ਪਹਿਲੀ ਮੰਜ਼ਿਲ ਤੇ ਹੋਏਗਾ, ਕੋਈ ਦੂਜੀ ਤੇ, ਕੋਈ ਤੀਜੀ ਤੇ। ਤੇ ਇੱਕ ਇੱਕ ਪੌੜੀਆਂ ਤਾਂ ਪੌੜੀ ਤੇ ਚੜ੍ਹਨਾ ਨਹੀਂ ਹੁੰਦਾ, ਕਿਸੇ ਨੇ ਲਿਫਟ 'ਚ ਜਾਣਾ ਹੁੰਦਾ, ਤੇ ਜੇ ਦੋ ਲਿਫਟਾਂ ਚੜ੍ਹ ਕੇ ਉਹਨਾਂ ਕੋਲੇ ਦਸ ਮਿੰਟ ਮੀਟਿੰਗ 'ਚ ਜਾਣ ਦਾ ਸਮਾਂ ਨਹੀਂ, ਤੇ ਫਿਰ ਉਹ ਪੰਜਾਬ ਦੇ ਭਲੇ ਲਈ ਹੋਰ ਕਿੰਨਾ ਕੁ ਸਮਾਂ ਕੱਢ ਸਕਦੇ ਨੇ?
ਹੂੰ ਹੂੰ
ਸੋ ਬਿਲਕੁਲ ਜਿਹੜਾ ਮੁੱਖ ਸਕੱਤਰ ਨੇ ਨੋਟਸ ਲਿਆ ਹੈ, ਬਿਲਕੁਲ ਠੀਕ ਲਿਆ ਹੈ, ਤੇ ਪੰਜਾਬ ਸਰਕਾਰ ਨੂੰ ਵੀ ਇਸ ਗੱਲ ਦਾ ਨੋਟਸ ਲੈਣਾ ਬਣਦਾ ਹੈ ਕਿ ਮੁੱਖ ਸਕੱਤਰ ਜੋ ਕਹਿ ਰਹੇ ਨੇ ਉਹ ਅਫਸਰਾਂ ਨੂੰ ਤਕੀਦ ਕਰਨ ਕਿ ਮੰਨੋ, ਨਹੀਂ ਤਾਂ ਫਿਰ ਕੋਈ ਸਖਤ ਕਦਮ ਚੁੱਕਣ, ਜਿਹੜਾ ਨਹੀਂ ਕੋਈ ਮੰਨਦਾ ਉਹਦੀ ਬਦਲੀ ਕੀਤੀ ਜਾ ਸਕਦੀ ਹੈ।
ਹੂੰ ਬਿਲਕੁਲ ਜੀ। ਜੀ। ਹੂੰ ਬਿਲਕੁਲ। ਹੂੰ।
ਹੋਰ ਬਹੁਤ ਸਾਰੀਆਂ
ਬਿਲਕੁਲ, ਸਟੇਟ ਪੱਧਰ ਤੇ ਦੇਖਿਆ ਜਾਵੇ ਮੁੱਖ ਸਕੱਤਰ ਤੋਂ ਉੱਪਰ ਹੋਰ ਅਫਸਰ ਹੈ ਵੀ ਕਿਹੜਾ, ਜੇਕਰ ਉਹਦੀ ਅਧਿਕਾਰੀ ਉਸ ਕਦਰ ਨਹੀਂ ਲੈ ਰਹੇ।
ਨਹੀਂ ਮੰਨਣਗੇ ਬਿਲਕੁਲ ਜੀ, ਤਾਂ ਪ੍ਰੋਟੋਕੋਲ ਬਣਦਾ ਹੈ ਨਾਲੇ ਉਹਦਾ ਜਾਣਾ।
ਹਾਂ ਬਿਲਕੁਲ।
ਸੋ ਇਹ ਬਹੁਤ ਜਿਹੜਾ ਗੰਭੀਰ ਮਾਮਲਾ ਹੈ ਤੇ ਇਹਦਾ ਨੋਟਿਸ ਲੈਣਾ ਬਣਦਾ ਪੰਜਾਬ ਸਰਕਾਰ ਨੂੰ ਵੀ। ਮੁੱਖ ਸਕੱਤਰ ਨੇ ਤਾਂ ਭਾਵੇਂ ਤਾੜਨਾ ਕਰਤੀ ਤੇ ਹਦਾਇਤ ਵੀ ਕਰਤੀ ਕਿ ਹੁਣ ਇਹ ਚੱਲੂਗਾ ਨਹੀਂ ਭਾਈ, ਜਿਹਨੂੰ ਮੀਟਿੰਗ 'ਚ ਬੁਲਾਇਆ ਜਾਊਗਾ ਉਹੀ ਆਊਗਾ, ਉਸ ਤੋਂ ਹੇਠਲਾ ਅਧਿਕਾਰੀ ਨਹੀਂ ਆਊਗਾ।
ਹੂੰ। ਬਿਲਕੁਲ, ਕਿਉਂਕਿ ਜਿਹੜੀਆਂ ਵੱਡੇ ਪੱਧਰ ਦੀਆਂ ਬੈਠਕਾਂ ਨੇ ਬੜੀਆਂ ਪਾਲਿਸੀ ਆਧਾਰਿਤ ਨੇ, ਇਹਦੇ ਨਾਲ ਹੀ ਜਿਹੜੀ ਅੱਗੇ ਕਦਮ ਵਧਣੇ ਡਿਵੈਲਪਮੈਂਟ ਦੇ ਜਾਂ ਕੁਛ ਹੋਰ।
ਜੀ ਜੀ ਜੀ।
ਬਿਲਕੁਲ। ਖੈਰ, ਅੱਜ ਦੇ ਇਸ ਮੀਡੀਆ ਸਰਦਲ ਪ੍ਰੋਗਰਾਮ ਦੇ ਵਿੱਚ ਸਾਡੇ ਨਾਲ ਜਿਨ੍ਹਾਂ ਨੇ ਸਮਾਂ ਦਿੱਤਾ, ਉੱਘੇ ਪੱਤਰਕਾਰ ਤੇ ਰਾਜਸੀ ਮਾਹਰ ਸਰਦਾਰ ਕਰਮਜੀਤ ਸਿੰਘ ਚੀਲਾ ਜੀ। ਸੋ ਚੀਲਾ ਸਾਹਿਬ, ਤੁਸੀਂ ਚੈਨਲ e-Mission Punjabi ਲਈ ਵੱਡਮੁੱਲਾ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
ਬਹੁਤ ਬਹੁਤ ਧੰਨਵਾਦ ਪਿੰਟੂ ਸਾਹਿਬ।
e-Mission Punjabi.